ਸਾਡੇ ਵੱਲੋਂ ਅੱਜ ਬਾਲੀਆ ਮੰਜਪੁਰ ਪਿੰਡ ਵਾ ਸਾਡੇ ਥਾਣੇ ਜੰਡਿਆਲੇ ਦਾ, ਇਹਦੇ ਤੇ ਅਸੀਂ ਪੂਰੀ ਫੋਰਸ ਦੇ ਨਾਲ ਅਸੀਂ ਅੱਜ ਰੇਡ ਕੀਤੇ ਆ। ਸਾਰੇ ਚੌਦਾਂ ਪੰਦਰਾਂ ਘਰਾਂ ਦਾ ਅਸੀਂ ਸ਼ਨਾਖਤ ਕੀਤੇ ਸੀ, ਉਹਨਾਂ ਦੇ ਅਸੀਂ ਸਰਚ ਕੀਤੀ ਆ। ਫਿਲਹਾਲ ਅਜੇ ਤਾਂ ਸਾਨੂੰ ਕੋਈ ਚੀਜ਼ ਰਿਕਵਰ ਨਹੀਂ ਹੋਈ, ਲੇਕਿਨ ਹੁਣ ਪਿੰਡ ਦੇ ਸਰਪੰਚ ਸਾਹਿਬ ਬੁਲਾਏ ਆ ਤੇ ਨਾਲ ਹੀ ਮੇਰੇ ਖੜ੍ਹੇ ਆ। ਇਹਨਾਂ ਨੂੰ ਵੀ ਇਹੀ ਵਾ- ਅਹ ਕਿਹਾ ਆ ਵੀ ਤੁਸੀਂ ਪਿੰਡ ਵਾਲਿਆਂ ਨੂੰ, ਇਹਨਾਂ ਦੇ ਮਾਂ ਪਿਓ ਨੂੰ, ਹੁਣ ਕੁਛ ਬੰਦੇ ਤਾਂ ਘਰਾਂ ਚੋਂ ਪਹਿਲਾਂ ਹੀ ਗਾਇਬ ਆ, ਉਹਨਾਂ ਦੇ ਲੋਕ ਲੱਗੇ ਆ ਘਰਾਂ ਨੂੰ ਤੇ, ਲੇਕਿਨ ਇਹ ਪਤਾ ਲੱਗਿਆ ਜੋ ਪਿੰਡ ਦੇ ਵਿੱਚੋਂ ਵੀ ਵੀ ਇਹ ਬੰਦਾ ਧੰਦਾ ਇਹ ਡਰੱਗਸ ਦਾ ਕਰਦੇ ਆ। ਸਾਡੀ ਅਸੀਂ ਰਿਕੁਐਸਟ ਸਰਪੰਚ ਸਾਹਿਬ ਨੂੰ ਵੀ ਕੀਤੀ ਆ ਵੀ ਇੱਕ ਵਾਰੀ ਇਹਨਾਂ ਨੂੰ ਸਾਰਿਆਂ ਨੂੰ ਹਦਾਇਤ ਕਰ ਦਿਓ ਵੀ ਕੋਈ ਬੰਦਾ, ਜਿਹੜਾ ਬੰਦਾ ਸਾਡੇ ਹੱਥ ਆ ਗਿਆ, ਉਹ ਛੁੱਟੇਗਾ ਨਹੀਂ। ਇਹ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਕੈਸੋ ਆਪਰੇਸ਼ਨ ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ, ਉਹਦੇ ਤਹਿਤ ਹੀ ਅਸੀਂ ਇਹ ਸਾਰਾ ਕੰਮ ਚੱਲ ਰਿਹਾ। ਹੁਣ ਮੇਰੇ ਅਹ, ਆਪਣੇ ਤਰਸਿੱਕੇ ਥਾਣੇ ਦੇ ਵਿੱਚ, ਮਹਿਤੇ ਥਾਣੇ ਤੇ ਚਾਟੀਵਿੰਡ ਥਾਣੇ ਦੇ ਵਿੱਚ ਵੀ ਐਸਐਚਓ ਆਪੋ ਆਪਣੀਆਂ ਟੀਮਾਂ ਦੇ ਨਾਲ ਕੈਸੋ ਆਪਰੇਸ਼ਨ ਕਰ ਰਹੇ ਆ।
ਲਗਾਤਾਰ ਕੈਸ਼ ਆਪਰੇਸ਼ਨ ਚੱਲ ਰਿਹਾ, ਤਾਂ ਕੋਈ ਸਫਲਤਾ ਹਾਸਲ ਕਿਸੇ ਪਿੰਡ ਦੇ ਚੋਂ ਸਫਲਤਾ ਹਾਸਲ ਵੀ ਹੋਈ ਹੈ?
ਹਾਂਜੀ, ਕੱਲ੍ਹ ਹੁਣ ਜਿੱਦਾਂ ਅਸੀਂ ਦੋ ਪਰਚੇ ਦਿੱਤੇ ਆ, ਤੀਹ ਗ੍ਰਾਮ ਤੇ ਪੈਂਤੀ ਗ੍ਰਾਮ ਦੋ ਬੰਦਿਆਂ ਤੋਂ ਮਿਲੀ ਆ, ਉਹ ਸਾਡੇ ਪਰਚੇ ਰਜਿਸਟਰਡ ਹੋ ਗਏ। ਉਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਵੀ ਅਸੀਂ ਖੰਗਾਲ ਰਹੇ ਹਾਂ, ਉਹਨਾਂ ਨੂੰ ਵੀ ਅਸੀਂ ਫੜ ਕੇ ਜਲਦੀ ਤੋਂ ਜਲਦੀ ਅੰਦਰ ਦਿਆਂਗੇ। ਇਹ ਤਾਂ ਬੰਦੇ ਅਸੀਂ ਫੜ ਹੀ ਲਏ ਆ। ਹੁਣ ਵੀ ਸਾਡੇ ਉਧਰ ਚਾਟੀਵਿੰਡ ਏਰੀਏ ਦੇ ਵਿੱਚ ਵੀ ਚੱਲ ਰਿਹਾ, ਉੱਥੇ ਵੀ ਮੈਨੂੰ ਹੁਣੇ ਹੀ ਅਜੇ ਫੋਨ ਆਇਆ ਵੀ ਰਿਕਵਰੀ ਹੋਈ ਆ, ਉਹ ਅਸੀਂ ਤੁਹਾਨੂੰ ਹੁਣ ਸ਼ਾਮ ਤੱਕ ਕਲੀਅਰ ਕਰਾਂਗੇ, ਉਹ ਪ੍ਰੋਸੈਸ ਦੇ ਵਿੱਚ ਹੀ ਆ।
ਮਾਨਯੋਗ ਮੁੱਖ ਮੰਤਰੀ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜਾ ਨਸ਼ਾ ਤਸਕਰ ਆ, ਜਿੰਨੀ ਉਸ ਦੀ ਪ੍ਰਾਪਰਟੀ ਆ, ਉਸ ਨੂੰ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਅਟੈਚ ਕੀਤਾ ਜਾਵੇਗਾ।
ਬਿਲਕੁਲ ਬਿਲਕੁਲ ਜੀ, ਉਹ ਸਾਡਾ ਅਠਾਹਠ ਐਫ ਦੇ ਤਹਿਤ ਸਾਡਾ ਉਹ ਵੀ ਪ੍ਰੋਸੀਜਰ ਅਸੀਂ ਅਡਾਪਟ ਕੀਤਾ ਹੈ ਜਿਹੜਾ ਚੱਲ ਰਿਹਾ ਸਾਡਾ। ਉਹਦੇ ਮੁਤਲਕ ਜਿਹੜੇ ਬੰਦੇ ਨੇ ਵੀ ਜੋ ਪ੍ਰਾਪਰਟੀ ਡਰੱਗਸ ਤੋਂ ਵਗਾਈ ਬਣਾਈ ਹੋਊਗੀ, ਉਹ ਸਾਰੀ ਦੀ ਸਾਰੀ ਸੀਜ਼ ਕਰਾਂਗੇ। ਸਾਡੇ ਵੱਲੋਂ ਅੱਜ ਬਾਲੀਆ ਮੰਜਪੁਰ ਪਿੰਡ ਵਾ ਸਾਡੇ ਥਾਣੇ ਜੰਡਿਆਲੇ ਦਾ, ਇਹਦੇ ਤੇ ਅਸੀਂ ਪੂਰੀ ਫੋਰਸ ਦੇ ਨਾਲ ਅਸੀਂ ਅੱਜ ਰੇਡ ਕੀਤੇ ਆ। ਸਾਰੇ ਚੌਦਾਂ ਪੰਦਰਾਂ ਘਰਾਂ ਦਾ ਅਸੀਂ ਸ਼ਨਾਖਤ ਕੀਤੇ ਸੀ, ਉਹਨਾਂ ਦੇ ਅਸੀਂ ਸਰਚ ਕੀਤੀ ਆ। ਫਿਲਹਾਲ ਅਜੇ ਤਾਂ ਸਾਨੂੰ ਕੋਈ ਚੀਜ਼ ਰਿਕਵਰ ਨਹੀਂ ਹੋਈ, ਲੇਕਿਨ ਹੁਣ ਪਿੰਡ ਦੇ ਸਰਪੰਚ ਸਾਹਿਬ ਬੁਲਾਏ ਆ ਤੇ ਨਾਲ ਹੀ ਮੇਰੇ ਖੜ੍ਹੇ ਆ। ਇਹਨਾਂ ਨੂੰ ਵੀ ਇਹੀ ਵਾ- ਅਹ ਕਿਹਾ ਆ ਵੀ ਤੁਸੀਂ ਪਿੰਡ ਵਾਲਿਆਂ ਨੂੰ, ਇਹਨਾਂ ਦੇ ਮਾਂ ਪਿਓ ਨੂੰ, ਹੁਣ ਕੁਛ ਬੰਦੇ ਤਾਂ ਘਰਾਂ ਚੋਂ ਪਹਿਲਾਂ ਹੀ ਗਾਇਬ ਆ, ਉਹਨਾਂ ਦੇ ਲੋਕ ਲੱਗੇ ਆ ਘਰਾਂ ਨੂੰ ਤੇ, ਲੇਕਿਨ ਇਹ ਪਤਾ ਲੱਗਿਆ ਜੋ ਪਿੰਡ ਦੇ ਵਿੱਚੋਂ ਵੀ ਵੀ ਇਹ ਬੰਦਾ ਧੰਦਾ ਇਹ ਡਰੱਗਸ ਦਾ ਕਰਦੇ ਆ। ਸਾਡੀ ਅਸੀਂ ਰਿਕੁਐਸਟ ਸਰਪੰਚ ਸਾਹਿਬ ਨੂੰ ਵੀ ਕੀਤੀ ਆ ਵੀ ਇੱਕ ਵਾਰੀ ਇਹਨਾਂ ਨੂੰ ਸਾਰਿਆਂ ਨੂੰ ਹਦਾਇਤ ਕਰ ਦਿਓ ਵੀ ਕੋਈ ਬੰਦਾ, ਜਿਹੜਾ ਬੰਦਾ ਸਾਡੇ ਹੱਥ ਆ ਗਿਆ, ਉਹ ਛੁੱਟੇਗਾ ਨਹੀਂ। ਇਹ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਕੈਸੋ ਆਪਰੇਸ਼ਨ ਅੱਜ ਸਾਡਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ, ਉਹਦੇ ਤਹਿਤ ਹੀ ਅਸੀਂ ਇਹ ਸਾਰਾ ਕੰਮ ਚੱਲ ਰਿਹਾ। ਹੁਣ ਮੇਰੇ ਅਹ, ਆਪਣੇ ਤਰਸਿੱਕੇ ਥਾਣੇ ਦੇ ਵਿੱਚ, ਮਹਿਤੇ ਥਾਣੇ ਤੇ ਚਾਟੀਵਿੰਡ ਥਾਣੇ ਦੇ ਵਿੱਚ ਵੀ ਐਸਐਚਓ ਆਪੋ ਆਪਣੀਆਂ ਟੀਮਾਂ ਦੇ ਨਾਲ ਕੈਸੋ ਆਪਰੇਸ਼ਨ ਕਰ ਰਹੇ ਆ।
ਲਗਾਤਾਰ ਕੈਸ਼ ਆਪਰੇਸ਼ਨ ਚੱਲ ਰਿਹਾ, ਤਾਂ ਕੋਈ ਸਫਲਤਾ ਹਾਸਲ ਕਿਸੇ ਪਿੰਡ ਦੇ ਚੋਂ ਸਫਲਤਾ ਹਾਸਲ ਵੀ ਹੋਈ ਹੈ?
ਹਾਂਜੀ, ਕੱਲ੍ਹ ਹੁਣ ਜਿੱਦਾਂ ਅਸੀਂ ਦੋ ਪਰਚੇ ਦਿੱਤੇ ਆ, ਤੀਹ ਗ੍ਰਾਮ ਤੇ ਪੈਂਤੀ ਗ੍ਰਾਮ ਦੋ ਬੰਦਿਆਂ ਤੋਂ ਮਿਲੀ ਆ, ਉਹ ਸਾਡੇ ਪਰਚੇ ਰਜਿਸਟਰਡ ਹੋ ਗਏ। ਉਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਵੀ ਅਸੀਂ ਖੰਗਾਲ ਰਹੇ ਹਾਂ, ਉਹਨਾਂ ਨੂੰ ਵੀ ਅਸੀਂ ਫੜ ਕੇ ਜਲਦੀ ਤੋਂ ਜਲਦੀ ਅੰਦਰ ਦੇਵਾਂਗੇ। ਇਹ ਤਾਂ ਬੰਦੇ ਅਸੀਂ ਫੜ ਹੀ ਲਏ ਆ। ਹੁਣ ਵੀ ਸਾਡੇ ਉਧਰ ਚਾਟੀਵਿੰਡ ਏਰੀਏ ਦੇ ਵਿੱਚ ਵੀ ਚੱਲ ਰਿਹਾ, ਉੱਥੇ ਵੀ ਮੈਨੂੰ ਹੁਣੇ ਹੀ ਅਜੇ ਫੋਨ ਆਇਆ ਵੀ ਰਿਕਵਰੀ ਹੋਈ ਆ, ਉਹ ਅਸੀਂ ਤੁਹਾਨੂੰ ਹੁਣ ਸ਼ਾਮ ਤੱਕ ਕਲੀਅਰ ਕਰਾਂਗੇ, ਉਹ ਪ੍ਰੋਸੈਸ ਦੇ ਵਿੱਚ ਹੀ ਆ।
ਮਾਨਯੋਗ ਮੁੱਖ ਮੰਤਰੀ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜਾ ਨਸ਼ਾ ਤਸਕਰ ਆ, ਜਿੰਨੀ ਉਸ ਦੀ ਪ੍ਰਾਪਰਟੀ ਆ, ਉਸ ਨੂੰ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਅਟੈਚ ਕੀਤਾ ਜਾਵੇਗਾ।
ਬਿਲਕੁਲ ਬਿਲਕੁਲ ਜੀ, ਉਹ ਸਾਡਾ ਅਠਾਹਠ ਐਫ ਦੇ ਤਹਿਤ ਸਾਡਾ ਉਹ ਵੀ ਪ੍ਰੋਸੀਜਰ ਅਸੀਂ ਅਡਾਪਟ ਕੀਤਾ ਹੈ ਜਿਹੜਾ ਚੱਲ ਰਿਹਾ ਸਾਡਾ। ਉਹਦੇ ਮੁਤਲਕ ਜਿਹੜੇ ਬੰਦੇ ਨੇ ਵੀ ਜੋ ਪ੍ਰਾਪਰਟੀ ਡਰੱਗਸ ਤੋਂ ਮੰਗਾਈ ਬਣਾਈ ਹੋਊਗੀ, ਉਹ ਸਾਰੀ ਦੀ ਸਾਰੀ ਸੀਜ਼ ਕਰਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।